100 ਰੁਪਏ ਸੂਟ 100 ਰੁਪਏ ਸੂਟ 100 ਰੁਪਏ ਸੂਟ ਵੀਰਵਾਰ ਸ਼ੁੱਕਰਵਾਰ ਸ਼ਨੀਵਾਰ ਐਤਵਾਰ ਤੱਕ ਨਾਲ ਦੀ 4 ਦਿਨਾਂ ਦੀ ਲੋਜੀ 4 ਦਿਨ ਬਹੁਤ ਵੱਡੇ ਫਾਇਦੇ ਹੋਣੇ ਆ ਲੈ ਜਾਓ 100 100 ਰੁਪਏ ਦੇ ਛੂਟ 100 100 ਰੁਪਏ ਦੇ ਛੂਟ 100 100 ਰੁਪਏ ਦੇ ਛੂਟ ਬੁੱਟੇ ਰੋਡ ਕਾਦੀਆਂ ਅੰਕਲਮ ਸਟੋਰ ਤੇ ਆ ਜਾਓ 29 ਜੂਨ ਤੱਕ ਵੱਡੀ ਸੇਲ 100 ਰੁਪਏ ਦਾ ਛੂਟ 25 ਰੁਪਏ ਦਾ ਦੁਪੱਟਾ ਕਰਤਾ 100 ਦਾ ਦੁਪੱਟਾ ਕਰਤਾ ਜੋਰ ਜੱਟ ਦਾ 25 ਰੁਪਏ ਦਾ ਚੱਕੋ ਜੋਰ ਜੱਟ ਦੇ ਦੁਪੱਟੇ ਲੈ ਜਾਓ 25 25 ਰੁਪਏ ਤੇ 50 ਤੇ ਨੇ 5 600 ਰੁਪਏ ਦੀ ਡਬਲ ਬੈੱਡ ਦੀ ਚਾਦਰ 150 ਰੁਪਏ ਸ਼ੁੱਕਰਵਾਰ ਸ਼ਨੀਵਾਰ ਐਤਵਾਰ 29 ਜੂਨ ਤੋਂ ਪਹਿਲਾ ਪਹਿਲਾ ਅੰਕਲੋਂ ਬੁੱਟਰ ਰੋਡ ਕਰਦੀ ਆਜੋ ਬਹੁਤ ਵੱਡੇ ਫੇਰੇ ਹੋਣਗੇ 195 ਰੁਪਏ ਦਾ ਕਾਟਨ ਦਾ ਸੂਟ 195 ਰੁਪਏ ਦਾ ਓਏ ਸੀਤਾ ਹਸਤਾਇਆ ਓਏ ਸਮਾਈ 2250 195 ਰੁਪਏ ਦਾ ਸੀਤਾ ਹਸਤਾਇਆ ਓਏ ਦੇਖੋ ਕਿੰਨੇ ਸੋਹਣੇ ਕਾਟਨ ਦੇ ਪਲਾਜੋ ਓ ਲੈ ਜਾਓ 195 ਚ ਜਿਹੜੇ ਨਹੀਂ ਦੇਣੇ ਨਹੀਂ ਦੇਣੇ ਕਿਸੇ ਨੇ 2 200 ਰੁਪਏ ਦਾ ਸੂਟ ਨਹੀਂ ਦੇਣੇ ਕੋਈ ਮੰਗਦਾ 600 ਰੁਪਿਆ ਕੋਈ ਮੰਗਦਾ 700 ਰੁਪਿਆ 200 ਰੁਪਏ ਦਾ ਸੂਟ 200 ਰੁਪਏ ਦਾ ਸੂਟ ਆ ਦੇਖੋ 200 ਰੁਪਏ ਦਾ ਸੂਟ ਆ ਲੋ ਸੂਟ ਦਾ 5 ਮੀਟਰ ਸੂਟ 250 ਰੁਪਏ ਦਾ ਪ्युअर कॉटन ਦਾ ਸੂਟ 250 ਰੁਪਏ ਦਾ ਰੰਗ ਕਲਰ ਡਿਜ਼ਾਈਨ ਜਿੰਨੇ ਮਰਜ਼ੀ ਲੈ ਜਾਓ ਉਹ ਟਰੱਕ ਭਰ ਭਰ ਕੇ ਲੈ ਜਾਓ 250 ਦਾ ਕਰਤਾ ਉਹ ਚਾਹੇ ਵੱਡੇ ਵੱਡੇ ਲੰਪ ਲੈ ਜਾਓ ਓਏ ਲੰਪ ਲੈ ਜਾਓ ਚੱਕੋ 250 ਰੁਪਏ ਦੇ ਸੂਟ ਆ ਵੀ ਚੱਕੋ 250 ਰੁਪਏ ਦਾ ਓਏ ਆ ਵੀ ਚੱਕੋ 250 ਰੁਪਏ ਦਾ ਆ ਵੀ ਚੱਕੋ 250 ਰੁਪਏ ਦਾ ਲੈ ਜਾਓ ਲੈ ਜਾਓ ਮੇਲਾ ਲੱਗ ਗਿਆ ਪੁੱਟਰਣ ਕਾਦ ਗਿਆ ਦੇ 250 டைਸੋ டைਸੋ ਚੱਕੋ ਜੀ 702 702 702 702 350 ਰੁਪਏ ਦਾ ਸੂਟ ਉਹ ਜਿਹੜੇ ਨਵਾਂ ਕੰਮ ਸ਼ੁਰੂ ਕਰਨਾ ਤੁਸੀਂ ਰੀਸੇਲਰ ਹੋ ਤੁਸੀਂ ਦੁਕਾਨਦਾਰ ਹੋ ਚਾਹੇ ਤੁਸੀਂ ਫੇਰੀ ਲੈ ਕੱਪੜਾ ਵੇਚਣਾ ਛੇਤੀ ਆਜੋ ਬਹੁਤ ਵੱਡੀ ਸੇਲ ਆਲ ਓਵਰ ਸੂਟ ਆ ਗਿਆ ਆ ਗਿਆ ਬਟੀਕਾ ਵਾਲੇ ਸੂਟ ਆ ਗਏ ਭਾਜੀ ਬਟੀਕਾ ਵਾਲੇ ਸੂਟ ਲਓ ਜੀ ਆ ਗਿਆ ਜੀ ਆ ਗਿਆ ਜੀ ਆ ਗਿਆ ਆ ਗਿਆ ਜੀ ਆ ਗਿਆ ਜੀ ਆ ਗਿਆ ਆ ਗਿਆ ਸੂਟ ਆ ਗਿਆ ਕੋਈ 600 ਰੁਪਏ ਦਾ ਕੋਈ 700 ਰੁਪਏ ਦਾ ਇਹ 500 ਰੁਪਏ ਦਾ ਰਾਮ ਟੈਕਸ ਦਾ ਸੂਟ ਆ ਗਿਆ ਲਗਜ਼ਰੀ ਸੂਟ ਆ ਗਿਆ ਚੱਕੋ 750 ਰੁਪਏ ਦਾ ਦੇਣਾ 750 ਰੁਪਏ ਦਾ ਦੇਣਾ ਪਿਓਰ ਦੁਪੱਟਾ ਲਾ ਕੇ ਕਿਸੇ ਨੇ ਨਹੀਂ ਦੇਣਾ ਪਿਓਰ ਜਾਮਕੋਟ ਦਾ ਸੂਟ ਡੀਟਲ ਦੁਪੱਟੇ ਪਿਓਰ ਦੁਪੱਟੇ ਲੋ ਜੀ ਟੀਚਰ ਵਾਲੇ ਸੂਟ ਆ ਗਏ ਭਾਜੀ ਟੀਚਰ ਵਾਲੇ ਸੂਟ ਆ ਗਏ ਨਰਸਾਂ ਵਾਲੇ ਸੂਟ ਆ ਗਏ ਵਧੀਆ ਟਾਪ ਕਲਾਸ ਲੱਗਦਰੀ ਮੈਂ ਕਹਿੰਨਾ ਫੋਟੋਆਂ ਵਾਲੇ ਸੂਟ ਵੀ ਆ ਗਏ ਕਰਤਾ ਰੇਟ 8800 8800 850 ਰੁਪਏ ਦਾ ਸੂਟ ਆ ਜੀ 850 ਰੁਪਏ ਦਾ ਦੇਖੋ ਦੁਪੱਟੇ ਵੀ ਨਾਲ ਬੜੇ ਸੋਹਣੇ ਸੋਹਣੇ ਦੇਈ ਜਾਂਦੇ ਆ ਉਹ ਸੂਟਾਂ ਦੇ ਰੰਗ ਵੀ ਬੜੇ ਸੋਹਣੇ ਦੇਈ ਜਾਂਦੇ ਆ ਕੋਈ 1700 ਨਹੀਂ ਕੋਈ 1800 ਨਹੀਂ 850 ਦਾ ਸੂਟ 850 ਦਾ ਸੂਟ ਆਹ ਦੇਖੋ ਜੀ ਹੋਰ ਟਾਪ ਦਾ ਬੱਚਾ ਆ 1502 <San> <San> 500 ਰੁਪਏ ਦੇ 2 750 ਰੁਪਏ ਦਾ ਸੂਟ ਪਿਆਰ ਗਾਰਡਨ ਦੇ ਸੂਟ ਚੱਕੋ 1000 ਰੁਪਏ ਦਾ 1000 ਰੁਪਏ ਦਾ ਕਿਸੇ ਨੇ ਸੂਟ ਨਹੀਂ ਦੇਣਾ ਮੱਖਣ ਮਲਾਈ ਵਰਗਾ ਸੂਟ ਦੁਪट्टे ਦੇ ਵਰਕ ਕਰਤਾ ਚਾਹੇ 100 ਰੁਪਏ ਦਾ ਸੂਟ ਲੈ ਜਾਓ 25 ਰੁਪਏ ਦਾ ਦੁਪੱਟਾ ਲੈ ਜਾਓ 150 ਦੀ ਬੈੱਡ ਸ਼ੀਟ ਲੈ ਲਓ 250 300 400 500 ਵਾਲੀ ਚੀਜ਼ਾਂ ਦੇੜੀਆਂ ਉਹ ਤੁਸੀਂ ਲੈਣਿਆ ਲਗਜ਼ਰੀ ਟੌਪ ਦੀਆਂ ਚੀਜ਼ਾਂ ਕੁਣੀਆਂ ਚੜੀਆਂ ਵਾਲੀਆਂ ਵਧੀਆ ਵਧੀਆ ਕਾਟਨ ਸੂਟ ਸ਼ਹਿਰੀਆਂ ਲੈ ਲੈਣੇ ਹੈਗਿਆ ਉਹਨਾਂ ਵਾਲੇ ਵੀ ਬਹੁਤ ਵੱਡੇ ਫਾਇਦੇ ਇਦਾਂ ਦੀਆਂ ਚੀਜ਼ਾਂ ਉਹ ਵਿਆਹ ਭਾਵੇਂ ਅਗਸਤ ਸਤੰਬਰ ਅਕਤੂਬਰ ਨਵ ਵਿਆਹ ਸ਼ਾਇਦ ਕਪੜਾ ਦਾਜਬੇੜੀ ਦਾ ਕਪੜਾ ਦੇਣ ਲੈਣੇ ਲੈਣਾ ਤੁਹਾਡੇ ਵੱਡੇ ਫਾਇਦੇ ਜਿਹੜੇ ਬਾਜ਼ਾਰ ਚ ਜਾ ਕੇ ਤੁਸੀਂ 50 50000 ਦਾ ਕਪੜਾ ਲੈਣੇ ਉਹ ਦਾਜਬੇੜੀ ਦਾ ਸਾਡੇ ਕੋਲੋਂ ਲੈ ਜਾਓ 20000 ਰੁਪਏ ਚ ਉਹ ਜਿਹੜਾ ਤੁਸੀਂ ਲੱਖ ਰੁਪਏ ਦਾ ਕਪੜਾ ਲੈਣਾ ਬਾਜ਼ਾਰ ਚ ਜਾ ਕੇ ਦਾਜਬੇੜੀ ਦਾ ਸਾਡੇ ਕੋਲੋਂ ਲੈ ਜਾਓ ਸਿਰਫ 40000 ਰੁਪਏ ਦੇ ਵਿੱਚ ਚਾਹੇ ਤੁਸੀਂ ਕਾਟਨ ਦੇ ਸੂਟ ਲੈਣੇ ਆ ਚਾਹੇ ਵਿਆਹ ਸ਼ਾਦੀ ਵਾਸਤੇ ਲੈਣੇ ਆ ਚਾਹੇ ਤੁਸੀਂ ਡਰੈਸਾਂ ਲੈਣੇ ਆ ਚਾਹੇ ਕੁੜਤੇ ਪਜਾਮੇ ਸ਼ੇਰਵਾਨੀਆਂ ਬਾਸਕਟ ਟਸ ਕੋਟ ਪੈਂਟ ਲੈਣੇ ਆ ਤਾਂ ਬੁੱਟਰ ਰੋਡ ਕਾਦਿਆਂ ਇੱਕ ਬਹੁਤ ਵੱਡਾ ਮਾਲ ਬਣ ਚੁੱਕਿਆ ਜਿੱਥੇ ਤੁਹਾ ਆ ਛੇਤੀ ਤੋਂ ਛੇਤੀ ਆਜੋ ਬੁੱਟਰ ਉਹਨਾਂ ਕਾਦੀਆਂ ਦੇ ਵਿੱਚ ਭਾਈ ਕੈਮਰਾਮੈਨ ਓਮ ਸੰਦੀ ਨਾਲ ਹਰਦੀਪ ਸਿੰਘ ਦੱਗੜ ਸਾਹਨ ਟੀਵੀ ਕਾਦੀਆਂ